ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਬੀ ਛਾਂਟੀ ਕਰਦੇ ਸੀ ਬਾਈ ਅੱਜ ਪੰਜਾਬ ਨੰਬਰ ਇੱਕ ਦਾ। ਵੈਸੇ ਤਾਂ ਜੇ ਤਾਂ ਬੀ ਝਾੜਿਆ ਜਾਵੇ ਫਿਰ ਤਾਂ ਬਈ ਸਾਰਿਆਂ ਨਾਲੋਂ ਵਧੀਆ ਹੈ, ਬੈਸਟ ਗੱਲ ਹੈ ਜੇ ਆਪਾਂ ਬੀਜ ਝਾੜਦੇ ਹਾਂ ਤਾਂ। ਪਰ ਜੇ ਆਪਾਂ ਨਹੀਂ ਝਾੜ ਸਕਦੇ, ਨਹੀਂ ਟਾਈਮ ਹੈਗਾ, ਤਾਂ ਇੱਕ ਕਿੱਲਾ, ਜਿਵੇਂ ਆਹ ਪੂਰਾ ਇੱਕ ਕਿੱਲਾ ਹੈਗਾ, ਇੱਕ ਕਿੱਲੇ ਦੀ ਇਹਦੀ ਛਾਂਟ ਛਟਾਈ ਆਪਾਂ ਬੰਦਾ ਲਾ ਕੇ ਸਪੈਸ਼ਲ ਸਾਰੇ ਬੂਝੇ ਕਢਾ ਤੇ ਤੇ ਜਮਾਂ ਇਹਦੀ ਲਾਸਟ ਟੈਂਕੀ 'ਚੋਂ ਬੀਜ ਰੱਖਾਂਗੇ। ਕਿਉਂਕਿ ਪਹਿਲਾਂ ਐਂ ਬਈ ਮਿਕਸਿੰਗ ਰਹਿ ਜਾਂਦੀ ਹੈ ਮਾੜੀ ਮੋਟੀ। ਜਿਹੜਾ ਆਪਾਂ ਕਿੱਲਾ ਵਾਹਣ ਦਾ, ਜਿਵੇਂ ਆਹ ਕਿੱਲਾ ਵਾਹਣ ਦਾ ਹੈਗਾ ਸਾਰਾ, ਇਹਦੇ ਵਿੱਚੋਂ ਛਾਂਟੀ ਕਰਾਤੀ ਬੰਦਾ ਲਾ ਕੇ, ਛਾਂਟੀ ਕਰਾ ਕੇ ਜਿਹੜੀ ਲਾਸਟ ਟੈਂਕੀ ਹੋਊ ਬਈ ਉਹ 'ਚੋਂ ਵੀ ਰੱਖਾਂਗੇ। ਤੇ ਜੇ ਕਿਸੇ ਵੀਰ ਦਾ ਕੋਈ ਨਹੀਂ ਝਾੜਨ ਦਾ ਟਾਈਮ ਲੱਗਦਾ ਤਾਂ ਇਸ ਤਰੀਕੇ ਨਾਲ ਬਈ ਕਰ ਲਿਓ, ਬੀ ਵਧੀਆ ਰਹਿ ਜਾਂਦਾ। ਆਪਾਂ ਨੂੰ ਤਿੰਨ ਚਾਰ ਸਾਲ ਹੋ ਗਏ ਬੀ ਰੱਖਦਿਆਂ ਨੂੰ, ਕੋਈ ਜ਼ਿਆਦਾ ਮਿਕਸਿੰਗ ਨਹੀਂ ਆਉਂਦੀ। ਬੰਦਾ ਆਪਣਾ ਛਾਂਟੀ ਕਰੀ ਜਾਂਦਾ। ਪੰਜਾਬ ਨੰਬਰ ਇੱਕ ਦਾ ਬੀ ਹੈ, ਜੇ ਕਿਸੇ ਵੀਰ ਨੇ ਲੈਣਾ ਵੀ ਹੋਇਆ ਲਿਜਾ ਸਕਦਾ ਹੈਗਾ, ਪੰਜਾਬ ਨੰਬਰ ਇੱਕ। ਕਿਉਂਕਿ ਇਸ ਤਰੀਕੇ ਤੋਂ ਬਿਨਾਂ ਬਾਈ ਛਾਂਟੀ ਹੁੰਦੀ ਨਹੀਂ ਹੈਗੀ ਬੀਜ ਦੀ। ਜੇ ਆਪਾਂ ਊਂ ਵੀ ਸਾਰੇ ਵਾਹਣ ਚੋਂ ਰੱਖ ਲੈਂਦੇ ਆ, ਵਿੱਚ ਜਿਵੇਂ ਆਹ ਤੁਹਾਨੂੰ ਬੂਝੇ ਦਿਸੀ ਜਾਂਦੇ ਆ ਹਰੇ, ਇਹ ਵਿੱਚ ਮਿਕਸ ਹੋ ਕੇ ਗਾਹਾਂ ਨੂੰ ਦੁੱਗਣੇ ਤਿੱਗਣੇ ਹੋ ਜਾਣਗੇ। ਪਰ ਜੇ ਕਿਸੇ ਕੋਲੇ ਵੀਰ ਕੋਲੇ ਹੁਣ ਝਾੜਨ ਦਾ ਟਾਈਮ ਨਹੀਂ ਹੈਗਾ ਤਾਂ ਇੱਕ ਕਿੱਲਾ ਸਮਾਰ ਲਿਓ, ਜਦੋਂ ਆਪਾਂ ਵੱਢਾਂਗੇ ਲਾਸਟ ਤੇ ਵੱਢ ਲਿਓ, ਉਹਦੇ ਪਿਛਲੀਆਂ ਦੋ ਟੈਂਕੀਆਂ ਚੋਂ ਬੀਜ ਜਿਵੇਂ ਮਰਜ਼ੀ ਰੱਖ ਲਿਓ, ਮਿਕਸਿੰਗ ਨਹੀਂ ਹੁੰਦਾ। ਧੰਨਵਾਦ ਵੀਰੇ, ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ ਦੱਬ ਕੇ।